हाँ जी हाँ जी हाँ आप थोड़ा सड़ते कैमरे करो यार।

ਮੈਨੂੰ ਬੱਸ ਥੱਲੇ ਕਰੋ ਯਾਰ ਦੁੰਨੇ ਬਾਰੇ ਕਰਨੀ ਰਹੇ ਹੈ ਮੈਡੀਕਲ ਕਿੰਨਾ ਹੈ ਆਪਾਂ ਨੂੰ ਬੈਲਰੀ ਵਰਗਾ ਧਾਰ ਹੋ ਰਿਹਾ ਤੇ ਇਹ ਕਿੱਥੇ ਗਈ ਜਾਈ ਹਿੱਕ ਬੋਲ ਕੇ ਦੇ ਲੈਣਾ ਹਰ ਪੱਤੇ ਤੇ ਪੰਜਾਬੀ ਲਿਖਿਆ ਬੰਦੇ ਨੂੰ ਤਕਲੀਫ ਹੋ ਜਾਊਗਾ ਮਾੜਾ ਮੋੜ ਕਰ ਲੈਣਾ ਇੱਕ ਜਿਹੜੇ ਐ ਸੁਹਾਵਾ ਇੱਕ ਇੱਕੋ ਜੋਰ ਹੈ ਜੰਮ ਨਹੀਂ ਆਈ ਉਹ ਇਹ ਨਹੀਂ ਪਤਾ ਲੱਗਦਾ ਇਹ ਦੋ ਫੀਲਡ ਹੈ ਜੀ ਸਾਡੇ ਤਾਂ ਹਾਤੀ ਹੈ ਵੀ ਸਾਡੇ ਕੋਲੋਂ ਆ ભાઈ ਜਿਵੇਂ ਕਿ ਪਰਜਾਬ ਵਿੱਚ ਲਗਾਤਾਰ ਹੜਾ ਆਈ ਨਾ ਔਰ ਤੁਹਾਡੇ ਵੱਲੋਂ ਲਗਾਤਾਰ ਹੀ ਹੜ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਔਰ ਅੱਜ ਵੀ ਵੱਡੇ ਤੇ ਤੌਰ ਤੇ ਰਾਤ ਸਮਗਰੀ ਭੇਜੀ ਜਾ ਰਹੀ ਹੈ ਮੈਡੀਕਲ ਟੀਮਾਂ ਜਾ ਰਹੀਆਂ ਨੇ ਥੋੜੀ ਜਾਣਕਾਰੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ 6ਵੀਂ ਖੇਪ ਜਾ ਰਹੀ ਹੈ ਬੀਬੀ ਕੋਲਾ ਜੀ ਭਲਾਈ ਕੇਂਦਰ ٹرسٹ ਵੱਲੋਂ ਤੇ ਤਕਰੀਬਨ ਮਤਲਬ 6 ਜਗ੍ਹਾ ਤੋਂ ਵੱਖਰੀਆਂ ਟੀਮਾਂ ਨੇ ਜੜੀਆਂ ਅਲੱਗ-ਅਲੱਗ ਸੇਵਾ ਨਿਭਾ ਰਹੀਆਂ ਸਿਰਫ ਭਲਾਈ ਕੇਂਦਰ ਵੱਲੋਂ 6ਵੀਂ ਖੇਪ ਜਾ ਰਹੀ ਹੈ ਇੱਕ ਟੀਮ ਲੁਧਿਆਣੇ ਤੋਂ ਕੰਮ ਕਰ ਰਹੀ ਹੈ ਇੱਕ ਰਾਮਦੀਰ ਰੋਡ ਤੋਂ ਕੰਮ ਕਰ ਰਹੀ ਹੈ ਇੱਕ ਇਧਰੋਂ ਹਸਪਤਾਲ ਬੀਬੀ ਕੋਲਾ ਜੀ ਜੈਲੀ ਟੇਬਲ ਰਵਿੰਦਰਪਾਲ ਸਿੰਘ ਜੀ ਉਧਰੋਂ ਕੰਮ ਕਰ ਰਹੀ ਹੈ ਚੌਥੀ ਪਉਵਿੰਡ ਸਾਹਿਬ ਬਾਬਾ ਦੀਪ ਸਿੰਘ ਤੇ ਜਨਵਨ ਸਾਹ ਤੋਂ ਕਾਰੀਗਾਮ ਪੰਜਵੀਂ ਬਟਾਲੇ ਤੋਂ ਮਾਤਾ ਸੁਰਖਣੀ ਦੀ ਭਲਾਈ ਕੇਂਦਰ ਜਿਨੇ ਤੋਂ ਇਤਿਆਹਰਨ ਪਾਇਆ ਕੇਹਲੇ ਉਥਾਰੀ ਤੁਹਾਡੇ ਚਰਨ ਪਵਾਣੇ ਇਸੇ ਤਰ੍ਹਾਂ ਦਾ ਭਲਾਈ ਕੇਂਦਰ ਬਟਾਲੇ ਆ ਮਾਤਾ ਸੁਲਖਣੀ ਜੀ ਉਧਰੋਂ ਵੀ ਟੀਮਾਂ ਜਾ ਰਹੀਆਂ ਇਹ ਬੀਬੀ ਕੋਲਾ ਭਲਾਈ ਕੇਂਦਰ ਤੋਂ ਅੱਜ 6 ਵੀ ਖੇਪ ਜਾ ਰਹੀ ਹੈ ਮੈਂ ਇਹ ਦੱਸਣ ਵਿੱਚ ਅਸੀਸ ਲਵਾਂਗਾ ਆਪ ਜੀ ਦੀ ਕਿ ਅੱਜ ਅਸੀਂ ਰਾਸ਼ਨ ਕੋ ਵੀ ਕਾਫੀ ਚਲਾ ਗਿਆ ਸੀ ਉਸ ਕਰਕੇ ਅੱਜ ਅਚਾਰ ਮੱਛਰਦਾਨੀ ਡਾਈਪਰ ਸਰਜ ਲਾਈਟ ਦੁੱਧ ਪੈਕਟਾਂ ਵਾਲਾ ਮਾਚਸ ਕਾਲਗਟ ਪੁਰਸ਼ ਬੇਲ ਪੂੜੀ ਰਸ ਚੌਕਰ ਪਸ਼ੂਆਂ ਦਾ ਚੌਕਰ ਵੱਡੀ ਤਦਾਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ 300 ਪੂਰੀ ਤੋਂ ਟਰਾਲੀਆਂ ਜਾ ਰਹੀ ਹੈ ਤੇ ਆਪਣਾ ਪਾਣੀ ਡਿਸਪੋਜ਼ਲ ਓਡੋਮਾਸ ਮੱਛਰਾਂ ਦੀ ਅਗਰਬਤੀ ਮੈਡੀਸਨ ਕਿੱਟ ਬਣਾਈ ਗਈ ਹੈ ਇਹ ਸਾਰਾ ਸਮਾਨ ਅੱਜ ਪੱਟੀ ਇਧਰ ਹਰੀਕੇ ਤਰਨ ਤਰਨ ਇਹ ਸਾਈਡ ਵੱਲ ਸਾਰਾ ਗਰੁੱਪ ਹੋਰ ਰੋਲਪੁਰ ਰੋਲਪੁਰ ਏਰੀਆ ਇਹ ਸਾਈਡ ਵੱਲ ਸਾਰਾ ਗਰੁੱਪ ਜਾ ਰਿਹਾ ਹੈ ਕਈ ਜਗ੍ਹਾ ਤੇ ਸਾਡੇ ਨਾਲ ਹਲੇ ਤੱਕ ਬਿਜਲੀ ਨਹੀਂ ਪਹੁੰਚੀ ਔਰ ਲੋਕ ਰਾਤ ਨੂੰ ਬਹੁਤ ਮੁਸ਼ਕਲਾਂ ਸਾਹਮਣਾ ਕਰਨਾ ਦਿਨ ਤਾਂ ਲੰਘ ਜਾਂਦਾ ਪਰ ਰਾਤ ਬਹੁਤ ਮੁਸ਼ਕਲ ਹੁੰਦੀ ਹੈ ਉਹਦੇ 'ਚ ਕੋਈ ਬਰਾਲਾ ਕੀਤਾ ਹਾਂਜੀ ਇਹ ਤੇ ਮਤਲਬ ਗਵਰਨਮੈਂਟ ਦਾ ਕੰਮ ਹੈ ਬਿਜਲੀ ਦਾ ਸਾਡਾ ਨਹੀਂ ਅਸੀਂ ਉਹਦੇ 'ਚ ਇਹ ਕਰ ਸਕਦੇ ਹਾਂ ਵੀ ਜਿਹੜਾ ਲਾਈਟਾਂ ਸਰਜ ਭੇਜ ਰਹੇ ਆ ਜਿਹੜੀ ਕਿ ਦਿਨੇ ਚਾਰਜ ਹੋ ਜਾ ਕਰੇਗੀ ਰਾਤੀ ਉਹ ਜਗਾ ਸਕਦੇ ਆ ਮਛਰਦਾਨੀਆਂ ਜਿਹੜੀਆਂ ਉਹਨਾਂ ਨੂੰ ਸੌਣ ਵੇਲੇ ਉੱਤੇ ਕੋਠੇ ਤੇ ਬੱਤੀ ਨਹੀਂ ਹੈਗੀ ਇਹ ਮੱਛਰ ਉਹੜੋ ਮਾਸ ਬੜੀ ਵੱਡੀ ਦਰਜ ਚ ਜਾ ਰਹੀ ਹੈ ਉਹ ਵੀ ਇਹ ਚੀਜ਼ਾਂ ਜਿਹੜੀਆਂ ਬੱਤੀ ਨਾ ਹੋਣ ਕਰਕੇ ਉਹਨਾਂ ਦੇ ਬਹੁਤ ਪਹਿਲੂ ਦੇ ਤੌਰ ਤੇ ਕੰਮ ਆਣਗੇ